ਪਿੰਡ ਬਾਜੇਵਾਲਾ ਵਿਖੇ ਸਵਰਗੀ ਸੇਠ ਬਿਲਾਸ ਚੰਦ ਅਤੇ ਅੰਮ੍ਰਿਤਪਾਲ ਦੀ ਯਾਦ ਵਿੱਚ ਉਹਨਾਂ ਦੇ ਸਪੁੱਤਰ ਸਮਾਜ ਸੇਵੀ ਨਰੇਸ਼ ਕੁਮਾਰ ਬਿਰਲਾ ਵੱਲੋਂ ਪਿੰਡ ਬਾਜੇਵਾਲਾ ਵਿਖੇ ਇੱਕ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ, ਜਿਸ ਵਿੱਚ ਪਿੰਡ ਵਾਸੀਆਂ ਤੇ ਇਲਾਕੇ ਦੇ ਸੈਂਕੜੇ ਲੋਕਾਂ ਨੇ ਇਸ ਕੈਂਪ ਦਾ ਲਾਹਾ ਖੱਟਿਆ ਹੈ। ਇਸ ਕੈਂਪ ਵਿੱਚ ਵਿਸ਼ੇਸ਼ ਤੌਰ ਤੇ ਸਿਵਲ ਸਰਜਨ mansa ਡਾਕਟਰ ਅਰਵਿੰਦਰਪਾਲ ਸਿੰਘ, ਇੰਡੀਅਨ ਮੈਡੀਕਲ ਐਸੋਸੀਏਸ਼ਨ mansa ਦੇ ਪ੍ਰਧਾਨ ਡਾਕਟਰ ਜਨਕ ਰਾਜ ਗੋਇਲ, ਅੱਖਾਂ ਦੇ ਮਾਹਰ ਡਾਕਟਰ ਪਿਊਸ਼ ਗੋਇਲ, ਡਾਕਟਰ ਅੰਕੁਸ਼ ਗੋਇਲ ਆਦਿ ਨੇ ਸੇਵਾਵਾਂ ਨਿਭਾਈਆਂ। ਕੈਂਪ ਦੌਰਾਨ ਪਿੰਡ ਦੇ ਸਰਪੰਚ ਪੋਲੋਜੀਤ ਸਿੰਘ ਆਦਿ ਨਗਰ ਨਿਵਾਸੀਆਂ ਨੇ ਕੈਂਪ ਲਗਾਉਣ ਲਈ ਧੰਨਵਾਦ ਕੀਤਾ, ਵਿਛੜ ਚੁੱਕੀਆਂ ਰੂਹਾਂ ਨੂੰ ਸ਼ਰਧਾਂਜਲੀਆਂ ਭੇਂਟ ਕੀਤੀਆਂ। ਟੀਵੀ ਪੰਜਾਬ ਲਈ mansa ਤੋਂ ਗੁਰਜੀਤ ਸਿੰਘ ਦੀ ਰਿਪੋਰਟ।
ਬਲਾਚ ਚੰਦ ਦੀ ਯਾਦ ਚ ਕੈਂਪ ਲਾਇਆ ਸਰਪੰਚ ਸਾਹਿਬ, ਕੀ ਕਹੋਗੇ ਸਰਪੰਚ ਉਹਨਾਂ ਨੂੰ?
ਬਹੁਤ ਵਧੀਆ ਉਪਰਾਲਾ ਹੈ ਨਰੇਸ਼ ਬਿਰਲਾ ਜੀ ਦਾ, ਜੋ ਆਪਣੇ ਪਿੰਡ ਨਾਲ ਜੁੜੇ ਹੈ ਔਰ ਆਪਣੇ ਮਾ ਮਾਤਾ ਪਿਤਾ ਦੀ ਯਾਦ ਔਰ ਬ੍ਰਦਰ ਦੀ ਯਾਦ ਦੇ ਵਿੱਚ ਇੱਥੇ ਕੈਂਪ ਲਾਇਆ ਹੈ। ਬਹੁਤ ਵਧੀਆ ਉਪਰਾਲਾ ਕੀਤਾ ਹੈ। ਲੋਕਾਂ ਨੂੰ ਅੱਜ ਜੋ ਮੁਫਤ ਦਵਾਈਆਂ ਵੰਡੀਆਂ ਗਈਆਂ ਅਤੇ ਸਹੂਲਤਾਂ ਦਿੱਤੀਆਂ ਗਈਆਂ, ਇਹ ਬਿਰਲਾ ਜੀ ਦਾ ਇੱਕ ਬੜੱਪਣ ਹੈ, ਕਿਉਂਕਿ ਬਿਰਲਾ ਜੀ ਪਿੰਡ ਦੇ ਨਾਲ ਜੁੜੇ ਹੋਏ ਨੇ, ਸਮਾਜ ਸੇਵੀ ਸੰਸਥਾ ਨਾਲ ਵੀ ਜੁੜੇ ਹੋਏ ਨੇ ਔਰ ਜੋ ਵੀ ਪਿੰਡ ਦਾ ਕੋਈ ਸਾਂਝਾ ਕੰਮ ਹੁੰਦਾ ਉਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਨੇ। ਜਿਵੇਂ ਕਿ ਸਕੂਲ ਵਿੱਚ ਵੀ ਇਹਨਾਂ ਨੇ ਪਹਿਲਾਂ ਵਾਟਰ ਵਾਸਤੇ ਇੱਕ ਟੈਂਕੀ ਦੀ ਖਾਤਰ ਇੱਕ ਬੱਚਿਆਂ ਨੂੰ ਉਪਰਾਲਾ ਕੀਤਾ ਸੀ। ਬਹੁਤ ਵਧੀਆ ਲੱਗਿਆ। ਮੈਂ ਤਾਂ ਕਹਿੰਦਾ ਰੱਬ ਇਸੇ ਤਰ੍ਹਾਂ ਇਹਨਾਂ ਨੂੰ ਚਾਰ ਚੰਦ ਲਾਉਂਦਾ ਰਹੇ।
Thank you. Camp ਲਗਾਇਆ ਗਿਆ ਜੀ, ਕੀ ਕਹੋਗੇ ਜੀ?
ਦੇਖੋ, ਸ਼ੁਰੂ ਤੋਂ ਹੀ ਸਾਡੀ ਇਹ ਨੀਤੀ ਰਹੀ ਹੈ ਵੀ ਪਿੰਡ ਦੇ ਵਿੱਚ ਕੋਈ ਸੋਸ਼ਲ ਕੰਮ ਵਧੀਆ ਕੀਤੇ ਆ, ਲੋਕ ਸੇਵਾਵਾਂ ਦਿੱਤੀਆਂ ਹਨ, ਸਿਹਤ ਸੇਵਾਵਾਂ ਦਿੱਤੀਆਂ ਹਨ, ਐਜੂਕੇਟਡ ਦਿੱਤਾ ਜਾਵੇ। ਸਾਡੇ ਲਾਲਾ ਬਲਾਸ ਚੰਦ ਜੀ ਅੱਜ ਦੂਜੀ ਬਰਸੀ ਹੈ ਉਹਨਾਂ ਦੀ, ਉਹਨਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਅੱਜ ਅਸੀਂ ਆਪਦੇ ਪਿੰਡ ਬਾਜੇਵਾਲੇ ਦੇ ਜੰਮਪਲ ਆ, ਬਾਜੇਵਾਲੇ ਪਿੰਡ ਦੇ ਵਿੱਚ ਹੀ ਅਸੀਂ ਕੈਂਪ ਲਗਾ ਰਹੇ ਹਾਂ, ਜਿੱਥੇ ਚਾਰ ਪੰਜ ਡਾਕਟਰਾਂ ਦਾ ਇੱਕ ਮੈਡੀਕਲ ਕੈਂਪ ਲਾਇਆ ਗਿਆ ਹੈਗਾ, ਜਿਹਦੇ ਵਿੱਚ ਸਾਰੀਆਂ ਦਵਾਈਆਂ ਵੀ ਫ੍ਰੀ ਦਿੱਤੀਆਂ ਗਈਆਂ ਨੇ। ਅੱਖਾਂ ਦਾ ਕੈਂਪ ਸੀਗਾ, ਉਹਦੇ ਵਿੱਚ ਡਾਕਟਰ ਅੰਕੁਸ਼ ਜੀ ਆਏ ਨੇ, ਡਾਕਟਰ ਪਿਊਸ਼ ਗੋਇਲ ਆਇਆ, ਡਾਕਟਰ ਜਨਕ ਰਾਜ ਜੀ, ਸਿਵਲ ਸਰਜਨ ਨੂੰ ਬੁਲਾਇਆ ਗਿਆ ਹੈਗਾ ਅਤੇ ਸਾਰਿਆਂ ਨੇ ਆਪਣੀਆਂ ਸੇਵਾਵਾਂ ਦੇ ਕੇ ਮਤਲਬ ਕਿ ਘੱਟੋ ਘੱਟ ਡੇਢ ਸੌ ਤੋਂ ਲੈ ਕੇ ਦੋ ਸੌ ਮਰੀਜ਼ ਤੱਕ ਚੈੱਕਅਪ ਕੀਤਾ, ਜੋ ਹਜੇ ਵੀ ਕੰਮ ਕੈਂਪ ਚੱਲ ਰਿਹਾ ਹੈਗਾ।
ਇਸ ਤਰ੍ਹਾਂ ਦਾ ਸਮਾਜ ਦੇ ਲੋਕਾਂ ਨੂੰ ਕੀ ਸੰਦੇਸ਼ ਦਿਓਗੇ?
ਸੰਦੇਸ਼ ਇਹ ਹੈ ਵੀ ਦੇਖੋ, ਹਰ ਇੱਕ ਕੋਈ ਵੀ ਕਿਸੇ ਕੋਈ ਪ੍ਰੋਗਰਾਮ ਹੁੰਦੇ ਆ ਜਾਂ ਕੋਈ ਵੀ ਬਰਸੀ ਬਣਦੀ ਹੈ ਕਿਸੇ ਦੀ, ਚਲੋ ਇੱਕ ਬਜ਼ੁਰਗਾਂ ਨੂੰ ਯਾਦ ਕਰਨ ਵਾਸਤੇ ਤੁਸੀਂ ਕੋਈ ਵੀ ਸੋਸ਼ਲ ਕੰਮ ਤੁਹਾਨੂੰ ਕਰਨਾ ਚਾਹੀਦਾ ਕਿਸੇ ਤਰ੍ਹਾਂ ਦਾ, ਚਾਹੇ ਮੈਡੀਕਲ ਕੈਂਪ ਲਾ ਦਿਓ, ਕੋਈ ਬਲੱਡ ਡੋਨੇਸ਼ਨ ਕੈਂਪ ਲਗਾ ਦਿਓ, ਤੁਹਾਨੂੰ ਸੋਸ਼ਲ ਐਕਟੀਵਿਟੀਆਂ ਦੇ ਵਿੱਚ ਹਿੱਸਾ ਲੈਣਾ ਚਾਹੀਦਾ। ਸਾਡੇ ਲਾਲਾ ਜੀ ਵੀ ਇਸ ਦੌਰਾਨ ਇਸੇ ਪਿੰਡ ਦੇ ਮੈਂਬਰ ਵੀ ਰਹੇ ਨੇ ਅਤੇ ਉਸ ਦੇ ਦੌਰਾਨ ਵੀ ਉਹ ਉਹਨਾਂ ਨੇ ਬਹੁਤ ਕੰਮ ਕੀਤੇ ਨੇ। ਪਿੱਛੇ ਪੰਜ ਕੁ ਸਾਲ ਪਹਿਲਾਂ ਅਸੀਂ ਸਕੂਲ ਦੇ ਵਿੱਚ ਇੱਕ ਪਾਣੀ ਵਾਲੀ ਟੈਂਕੀ, ਵਾਟਰ ਕੂਲਰ ਵੀ ਦਾਨ ਕਰਵਾਇਆ ਗਿਆ ਸੀਗਾ। ਮਤਲਬ ਲਾਲਾ ਜੀ ਦੀ ਬਹੁਤ ਇਸ ਤਰ੍ਹਾਂ ਦੀਆਂ ਇੱਛਾ ਰਹਿੰਦੀਆਂ ਨੇ, ਉਹਨਾਂ ਦੀਆਂ ਇੱਛਾਵਾਂ ਨੂੰ ਪੂਰੇ ਕਰਦੇ ਹੋਏ ਸਾਡੇ ਵੀ ਮਨ 'ਚ ਰਹਿੰਦਾ ਵੀ ਕੋਈ ਨਾ ਕੋਈ ਇਸ ਤਰ੍ਹਾਂ ਦੇ ਸ- ਸਮਾਜ ਸੁਧਾਰਕ ਕੰਮ ਕੀਤੇ ਜਾਣ।
ਸਿਵਲ ਸਰਜਨ ਸਾਹਿਬ, ਜਿਹੜੇ ਕੈਂਪ ਲੱਗ ਰਹੇ ਨੇ ਪਿੰਡਾਂ ਦੇ ਵਿੱਚ, ਇਹ ਜਿਹੜੇ ਅਪਰੂਵਡ ਹੀ ਲੱਗ ਰਹੇ ਨੇ ਜਾਂ ਕਿ ਆਮ ਹਰ ਕੋਈ ਬੰਦਾ ਇਹਨੂੰ ਲਾ ਲੈਂਦਾ ਕੈਂਪ ਨੂੰ ਜੀ? ਤੇ ਇਹ ਜਿਹੜੀ ਇਸ ਤਰ੍ਹਾਂ ਸੋਸ਼ਲੀ ਕੀਤਾ ਹੈ ਪਰਿਵਾਰ ਨੇ, ਇਹਦੇ ਬਾਰੇ ਕੀ ਕਹੋਗੇ ਤੁਸੀਂ?
ਆਈਡਲੀ ਤਾਂ ਸਾਰੇ ਕੈਂਪ ਅਪਰੂਵ ਕਰਾ ਕੇ ਹੀ ਲਗਾਉਂਦੇ ਨੇ ਸਰਕਾਰ ਤੋਂ ਮਾਨਤਾ ਪ੍ਰਾਪਤ ਕਰਕੇ, ਪਰ ਜੇ ਅਸੀਂ ਪਿੰਡਾਂ ਦੇ ਲੋਕਾਂ ਦੀ ਸੇਵਾ ਵਾਸਤੇ ਕੁਝ ਕਰਦੇ ਹਾਂ, ਕੋਈ ਵੀ ਅੱਛਾ ਉਪਰਾਲਾ, ਤਾਂ ਸਾਡੇ ਸਿਹਤ ਵਿਭਾਗ ਨੂੰ ਬਹੁਤ ਖੁਸ਼ੀ ਹੋਏਗੀ।
ਹੂੰ
ਔਰ ਅਸੀਂ ਆਪਣੇ ਪਿੰਡਾਂ ਦੇ ਲੋਕਾਂ ਲਈ, ਸ਼ਹਿਰਾਂ ਦੇ ਲੋਕਾਂ ਲਈ ਸਮਰਪਿਤ ਹਾਂ। ਅਸੀਂ ਉਹਨਾਂ ਦੀ ਉਹਨਾਂ ਨੂੰ ਚੰਗੀਆਂ ਸਿਹਤ ਸਹੂਲਤਾਂ ਪ੍ਰਾ ਪ੍ਰਵਾਨ ਕਰਨ 'ਚ ਕੋਈ ਵੀ ਜੇ ਕਿ ਕਦਮ ਚੱਕ ਸਕੀਏ ਤਾਂ ਸਾਨੂੰ ਬਹੁਤ ਖੁਸ਼ੀ ਹੋਏਗੀ।
ਹੂੰ ਇੱਕ ਗੱਲ ਕਰੀਏ ਡਾਕਟਰ ਸਾਹਿਬ, ਜਿਹੜੇ ਪਿੰਡਾਂ ਦੇ ਸਬ ਸੈਂਟਰ ਨੇ ਜਾਂ ਤੁਹਾਡੀਆਂ ਪੀ ਐਸ ਸੀ ਨੇ ਪਰ ਲੈਵਲ ਤੇ ਵੱਡੀਆਂ ਵੱਡੀਆਂ ਲਾਈਨਾਂ ਲੱਗੀਆਂ, ਜਿਹੜੇ ਇੱਕ ਪਾਸੇ ਸਰਕਾਰ ਕਹਿੰਦੀ ਹੈ ਨਸ਼ਾ ਛਡਾਊ, ਉਹਨਾਂ ਨੂੰ ਮੌਕੇ ਤੇ ਜਿਹੜੀ ਉਹ ਸੁਵਿਧਾ ਨਹੀਂ ਮਿਲ ਰਹੀ ਉਹਨਾਂ ਨੂੰ, ਕੀ ਕਹੋਗੇ ਜੀ ਉਹਦੇ ਬਾਰੇ?
ਮੈਂ ਹਾਲੇ ਨਵਾਂ ਹੀ ਜੁਆਇਨ ਕੀਤਾ, ਮੈਂ ਪਤਾ ਕਰਾਂਗਾ। ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਸੁਵਿਧਾ ਸਹੀ ਟਾਈਮ 'ਤੇ ਮਿਲ ਸਕੇ।
ਇੱਕ ਜਿਹੜੀ ਸਪਲਾਈ ਹੈ ਪਿੰਡਾਂ ਦੀ, ਸਰਕਾਰ ਕਹਿੰਦੀ ਹੈ ਵੀ ਸਭ ਕੁਝ ਫਰੀ ਹੈ, ਫਿਰ ਵੀ ਜਿਹੜਾ ਜਿਹੜੀ ਮੈਡੀਸਨ ਵਗੈਰਾ ਪਿੰਡਾਂ ਤੱਕ ਜਿਹੜੀ ਉਹ ਨਹੀਂ ਪਹੁੰਚ ਰਹੀ।
ਮੈਂ ਤਾਂ ਹੁਣੇ ਸਰਪੰਚ ਸਾਹਿਬ ਨਾਲ ਗੱਲ ਕਰ ਰਿਹਾ ਸੀ, ਉਹ ਕਹਿੰਦੇ ਦਵਾਈਆਂ ਆ ਰਹੀਆਂ।
ਅੱਛਾ ਜੀ, ਠੀਕ ਆ ਰਹੀ ਹੈ।
ਹਾਂ, ਪੁੱਛ ਰਿਹਾ ਸੀ ਮੈਂ ਉਹਨਾਂ ਨੂੰ, ਦਵਾਈਆਂ ਆ ਰਹੀਆਂ?
ਜੀ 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 ਠੀਕ ਹੈ।
ਕਹਿੰਦੇ ਆ ਰਹੀਆਂ। ਡਾਕਟਰ ਸਾਹਿਬ ਕਹਿੰਦੇ ਆਉਂਦੀ ਹੈ ਬਿਲਕੁਲ।
ਇਸ ਤਰ੍ਹਾਂ ਦੇ ਜਿਹੜੇ ਕੈਂਪ ਬਾਰੇ ਲੋਕਾਂ ਨੂੰ ਕੀ ਅਪੀਲ ਕਰੋਗੇ ਤੁਸੀਂ?
ਮੇਰੇ ਖਿਆਲ ਸਰ ਜੇ ਆਪਾਂ ਲੋਕਾਂ ਦੇ ਦੁੱਖ ਦਰਦ ਉਹਨਾਂ ਦੇ ਨੇੜੇ ਜਾ ਕੇ, ਪਿੰਡਾਂ ਦੇ ਵਿੱਚ ਜਿਹੜੀ ਆਬਾਦੀ ਰਹਿੰਦੀ ਹੈ, ਜਿਹੜੀ ਅੰਡਰ ਸਰਵਡ ਆ, ਆਪਾਂ ਉਹਨਾਂ ਦੀ ਮਦਦ ਕਰ ਸਕੀਏ ਤਾਂ ਬੜੀ ਖੁਸ਼ੀ ਦੀ ਗੱਲ ਹੈ। ਉਹ ਲਾਈਨਾਂ 'ਚ ਲੱਗੇ ਰਹਿੰਦੇ ਆ ਦੂਰ, ਉਹਨਾਂ ਨੂੰ ਪ੍ਰੋਬਲਮਸ ਆਉਂਦੀਆਂ, ਇਹ ਤਾਂ ਇੱਕ ਅੱਛਾ ਉਪਰਾਲਾ ਹੈ।
ਹੂੰ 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 Thank you doctor Sahib. Camp ਲੱਗਿਆ ਹੈ ਅੰਤਿਮ ਸ਼ਰਧਾਂਜਲੀ ਰੂਪ ਦੇ ਵਿੱਚ, ਬਾਜੇਵਾਲਾ ਦੇ ਸੇਠ ਸਨ, ਕੀ ਕਹੋਗੇ ਕੈਂਪ ਬਾਰੇ?
ਦੇਖੋ, ਸਾਡੇ ਜਿਹੜੇ ਬਹੁਤ ਹੀ ਵਧੀਆ ਸਮਾਜ ਸੇਵੀ mansa ਦੇ ਨਰੇਸ਼ ਬਿਰਲਾ ਜੀ, ਇਹਨਾਂ ਦੇ ਪਿਤਾ ਜੀ ਤੇ ਇਹਨਾਂ ਦੇ ਬ੍ਰਦਰ ਜਿਹੜੇ ਸੀਗੇ ਅੰਮ੍ਰਿਤਪਾਲ ਜੀ, ਉਹਨਾਂ ਦੀ ਯਾਦ ਦੇ ਵਿੱਚ ਅੱਜ ਇਹਨਾਂ ਨੇ ਮੈਡੀਕਲ ਚੈੱਕਅਪ ਕੈਂਪ ਲਵਾਇਆ ਆਪਣੇ ਪਿੰਡ ਬਾਜੇਵਾਲਾ ਦੇ ਵਿੱਚ। ਦੇਖੋ, ਇਹਦੀਆਂ ਦੋ ਤਿੰਨ ਗੱਲਾਂ ਨੇ। ਇੱਕ ਤਾਂ ਇਹਨਾਂ ਨੇ mansa ਰਹਿੰਦੇ ਹੋਏ ਵੀ ਕੈਂਪ ਲਵਾਇਆ ਆਪਦੇ ਪਿੰਡ 'ਚ ਜਿਹੜਾ, ਸੋ ਮੈਨੂੰ ਇਹ ਬੜੀ ਵਧੀਆ ਗੱਲ ਲੱਗਦੀ ਵੀ ਇਹਦੀਆਂ ਜੜ੍ਹਾਂ ਨਾਲ ਸਾਨੂੰ ਜੁੜ ਕੇ ਰਹਿਣਾ ਚਾਹੀਦਾ। ਸਾਡੇ ਆਪਣੇ ਲੋਕ ਹੈ ਪਿੰਡਾਂ ਦੇ, ਸਾਡੇ ਆਪਣੇ ਜਿੱਥੇ ਦਾ ਸਾਡਾ ਜਨਮ ਭੂਮੀ ਹੁੰਦੀ ਹੈ, ਉਹਦੇ ਨਾਲ ਜੁੜ ਕੇ ਰਹਿਣਾ ਚਾਹੀਦਾ। ਦੂਸਰੀ ਗੱਲ ਜਿਹੜੀ ਹੈਗੀ ਹੈ ਸਿਹਤ। ਸਿਹਤ ਤੋਂ ਬਿਨਾਂ ਤਾਂ ਦੁਨੀਆ ਦੇ ਵਿੱਚ ਕੁਛ ਨਹੀਂ ਹੈ। ਸਾਡੇ ਗੁਰੂ ਵੀ, ਸਾਡੀ ਗੁਰਬਾਣੀ ਵੀ, ਸਾਡੇ ਜਿਹੜੇ ਧਾਰਮਿਕ ਗ੍ਰੰਥ, ਕੋਈ ਦੇਵੀ ਦੇਵਤੇ, ਸਭ ਇਹ ਕਹਿ ਗਏ ਨੇ ਕਿ ਸਿਹਤ ਸਭ ਤੋਂ ਪਹਿਲਾਂ ਹੈ। ਸਿਹਤ ਹੈ ਤਾਂ ਸਭ ਕੁਛ ਹੈ। ਸੋ ਪਿੰਡ ਦੇ ਲੋਕਾਂ ਨੂੰ ਉਹਨਾਂ ਦੀ ਸਿਹਤ ਸੰਭਾਲ ਪ੍ਰਤੀ ਜਾਗਰਤ ਕਰਨਾ, ਉਹਨਾਂ ਦੇ ਵਿੱਚ ਆ ਕੇ ਉਹਨਾਂ ਨੂੰ ਸੇਵਾਵਾਂ ਦੇਣੀਆਂ, ਇਹ ਵੀ ਆਪਣੇ ਆਪ 'ਚ ਇੱਕ ਸ਼ਲਾਘਾਯੋਗ ਕਦਮ ਹੈ। ਮੈਂ ਤਾਂ ਇਹੀ ਕਹੂੰਗਾ ਕਿ ਕੋਈ ਵੀ ਆਪਣਾ ਇਸ ਤਰ੍ਹਾਂ ਦੀ ਕੋਈ ਆਪਾਂ ਬਰਸੀ ਮਨਾਉਂਦੇ ਹਾਂ ਜਾਂ ਕੋਈ ਹੋਰ ਧਾਰਮਿਕ ਪ੍ਰੋਗਰਾਮ ਮਨਾਉਂਦੇ ਹਾਂ, ਤਾਂ ਉਹਨੂੰ ਸਿਹਤ ਨਾਲ ਜ਼ਰੂਰ ਜੋੜਿਆ ਜਾਣਾ ਚਾਹੀਦਾ।
Thank you.